Yabhlee reviews ਦੇ ਇਸ ਐਪੀਸੋਡ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਤੁਹਾਨੂੰ ਅਸੀਂ ਇੱਕ ਬਹੁਤ ਹੀ ਯੂਨੀਕ ਚੀਜ਼ ਬਾਰੇ ਦੱਸਾਂਗੇ। ਇੱਕ ਐਸਾ fridge ਜਿਹੜਾ ਬਿਨਾਂ ਬਿਜਲੀ ਤੋਂ ਚੱਲਦਾ। ਜੀ ਬਿਲਕੁਲ, ਬਿਨਾਂ ਬਿਜਲੀ ਤੋਂ ਚੱਲਣ ਵਾਲਾ fridge. ਜਦੋਂ ਗਰਮੀਆਂ ਦੇ ਵਿੱਚ ਲੰਬੇ ਲੰਬੇ ਕੱਟ ਲੱਗ ਸਕਦੇ ਨੇ ਤਾਂ ਉਸ ਵੇਲੇ ਇਹ fridge ਇੱਕ ਬਹੁਤ ਕੰਮ ਦੀ ਚੀਜ਼ ਸਾਬਤ ਹੋਏਗਾ। ਗੁਜਰਾਤ ਦਾ ਇੱਕ ਬੰਦਾ ਮਨਸੁਖ ਭਾਈ ਪ੍ਰਜਾਪਤੀ ਨੇ ਇਹ fridge ਤਿਆਰ ਕੀਤਾ।
2001 में गुजरात में भूकंप आया और ये इधर का जो कहने का मतलब क्या है, पत्रकार वो संदेश पेपर में उसने एक फोटो दिया, हमारा मटका फूट गया और इसने इसमें लिखा है कि गरीबों का fridge का भूखा। तो मैंने सोचा ये एक जो मटका जो गरीबों के लिए fridge हो सकता है, तो सही में गरीबों के लिए मैं fridge क्यों नहीं बनाऊं। तो मैंने ये रेड मॉडल पहले बनाया। इसमें 18 लीटर पानी आते हैं पीने के लिए और ये नल से पीते हैं पानी, और अंदर 5 दिन तक सब्जियां और फ्रूट बिगड़ते नहीं, 5 दिन तक।
5 ਦਿਨ?
ਮਨਸੁਖ ਭਾਈ ਨੇ 4 ਸਾਲ ਰਿਸਰਚ ਕਰਕੇ ਲੱਕੜ ਦੇ ਬੂਰੇ, ਮਿੱਟੀ ਤੇ ਰੇਤ ਦਾ ਇੱਕ ਐਸਾ ਕੰਬੀਨੇਸ਼ਨ ਤਿਆਰ ਕੀਤਾ ਜਿਹਦੇ ਨਾਲ ਇਹ fridge ਬਣਾਇਆ ਜਾਂਦਾ। ਮਨਸੁਖ ਭਾਈ ਦੀ ਕੰਪਨੀ mitticool ਇਸ fridge ਦੀ ਮਾਰਕੀਟਿੰਗ ਕਰ ਰਹੀ ਹੈ ਤੇ ਇਸ ਦੀ ਕੀਮਤ ਉਹਨਾਂ ਨੇ ਰੱਖੀ ਹੈ ਜੀ 2500 ਰੁਪਏ। ਆਪਣੀ ਘੱਟ ਕੀਮਤ ਕਰਕੇ ਇਹ fridge ਗਰੀਬ ਤੋਂ ਗਰੀਬ ਪਰਿਵਾਰ ਦੀ ਪਹੁੰਚ ਵਿੱਚ ਆ ਜਾਂਦਾ। ਇਹਦੇ ਵਿੱਚ ਰੱਖੀਆਂ ਹੋਈਆਂ ਚੀਜ਼ਾਂ ਕੰਪਨੀ ਦੇ ਅਨੁਸਾਰ 5-6 ਦਿਨਾਂ ਤੱਕ ਖਰਾਬ ਨਹੀਂ ਹੁੰਦੀਆਂ। ਇਹਦੇ ਵਿੱਚ ਉਹਨਾਂ ਨੇ ਪਾਣੀ ਨੂੰ ਠੰਡਾ ਕਰਨ ਲਈ ਇੱਕ ਅਲੱਗ ਖਾਨਾ ਬਣਾਇਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਆ ਬਾਹਰ ਜਿਹੜੀ ਟੂਟੀ ਲੱਗੀ ਹੋਈ ਹੈ, ਇਹਨੂੰ ਤੁਸੀਂ ਖੋਲ੍ਹ ਕੇ ਸਿੱਧਾ ਪਾਣੀ ਲੈ ਸਕਦੇ ਹੋ, ਉਹਦੇ ਵਿੱਚੋਂ ਠੰਡਾ ਪਾਣੀ। ਗਰਮੀਆਂ ਦੇ ਵਿੱਚ fridge ਨੂੰ ਸਭ ਤੋਂ ਜ਼ਿਆਦਾ ਖੋਲ੍ਹਣਾ ਤੇ ਬੰਦ ਕਰਨਾ ਠੰਡੇ ਪਾਣੀ ਨੂੰ ਪੀਣ ਦੇ ਲਈ ਹੁੰਦਾ, ਜਿਹਦੇ ਕਰਕੇ ਬਿਜਲੀ ਦਾ ਵੀ ਖਰਚਾ ਹੁੰਦਾ ਤੇ ਉਹਦੇ ਅੰਦਰ ਪਈਆਂ ਚੀਜ਼ਾਂ ਵੀ ਚੰਗੀ ਤਰ੍ਹਾਂ ਠੰਡੀਆਂ ਨਹੀਂ ਹੋ ਸਕਦੀਆਂ।
मेरा फादर मिट्टी का बर्तन बनाते थे। हमने जो ये mitticool बनाया है तो एक तो बिजली की बचत होती है और इसमें 4 से 5 दिन तक सब्जियां और 2 दिन तक दूध ऐसे ही फ्रेश रहते हैं।
ਹੁਣ ਦੇਖਣ ਵਾਲੀ ਗੱਲ ਹੈ ਕਿ ਇਹ ਆਈਡੀਆ ਕਲਿੱਕ ਕਰੇਗਾ ਜਾਂ ਇੱਕ Yabhlee ਬਣ ਕੇ ਰਹਿ ਜਾਏਗਾ, ਇਹ ਹੁਣ ਸਮਾਂ ਹੀ ਦੱਸੇਗਾ। ਆਪਣੇ ਵਿਚਾਰ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ। ਜੇ ਵੀਡੀਓ ਅੱਛੀ ਲੱਗੀ ਹੋਵੇ ਤਾਂ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰਨਾ। ਵੀਡੀਓ ਦੇਖਣ ਲਈ ਧੰਨਵਾਦ।